ਇਸ ਵੇਲੇ ਦੀ ਮੰਦਭਾਗੀ ਖਬਰ ਮਾਛੀਵਾੜਾ ਤੋਂ ਆ ਰਹੀ ਆ, ਜਿੱਥੇ ਜੇ ਐਸ ਨਗਰ ਦੇ ਰਹਿਣ ਵਾਲੇ ਸਤਨਾਮ ਸਿੰਘ ਦਾ ਪੁੱਤਰ ਦੋ ਦੋ ਸਾਲ ਪਹਿਲਾਂ ਅਮਰੀਕਾ ਗਿਆ ਸੀ ਤੇ ਉਸ ਦੀ ਉੱਥੇ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਆ। ਵੰਸ਼ਦੀਪ ਉੱਨੀ ਸਾਲਾ ਨੌਜਵਾਨ ਸੀਗਾ ਜਿਹੜਾ ਸੜਕ ਹਾਦਸੇ ਦੇ ਵਿੱਚ ਅਮਰੀਕਾ ਦੇ ਵਿੱਚ ਮੌਤ ਦੇ ਮੂੰਹ 'ਚ ਜਾ ਪਿਆ ਏ। ਲਗਾਤਾਰ ਜਿਹੜੇ Punjab ਦੇ ਨੌਜਵਾਨ ਨੇ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ ਤੇ ਉੱਥੇ ਜਾ ਕੇ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ, ਪਰਿਵਾਰ ਤੋਂ ਵਿਛੜ ਜਾਂਦੇ ਨੇ ਨੌਜਵਾਨ। ਤੁਹਾਨੂੰ ਦੱਸ ਦਈਏ ਕਿ ਵੰਸ਼ਦੀਪ ਉੱਨੀ ਸਾਲਾ ਨੌਜਵਾਨ ਅਮਰੀਕਾ ਦੇ ਫਿਰੋਜ਼ਨ ਸ਼ਹਿਰ ਦੇ ਵਿੱਚ ਰਹਿਣ ਵਾਲਾ ਦੱਸਿਆ ਜਾ ਰਿਹਾ, ਫਿਰੋਜ਼ਨ ਸ਼ਹਿਰ ਦੇ ਵਿੱਚ ਰਹਿੰਦਾ ਸੀਗਾ ਤੇ ਉੱਥੇ ਇੱਕ ਸਟੋਰ ਤੇ ਕੰਮ ਕਰਦਾ ਸੀਗਾ। ਜਦੋਂ ਸਟੋਰ ਤੋਂ ਉਹ ਵਾਪਸੀ ਘਰ ਆ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਹੀ ਇੱਕ ਕਾਰ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਆ। ਇਸ ਟੱਕਰ ਦੇ ਵਿੱਚ ਵੰਸ਼ਦੀਪ ਜੋ ਉੱਨੀ ਸਾਲਾਂ ਦਾ ਸੀ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਦੋਂ ਇਸ ਦੀ ਖਬਰ Punjab ਉਸ ਦੇ ਮਾਪਿਆਂ ਨੂੰ ਪਹੁੰਚਦੀ ਆ ਤਾਂ ਮਾਪਿਆਂ ਤੇ ਦੁੱਖਾਂ ਦਾ ਪਹਾੜ ਢਹਿ ਪੈਂਦਾ, ਕਿਉਂਕਿ ਇਕਲੌਤੇ ਪੁੱਤਰ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਉਸ ਦੇ ਮੌਤ ਦੀ ਖਬਰ ਆਉਂਦੀ ਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਤਾਂ ਹੁਣ ਵੰਸ਼ਦੀਪ ਦੀਆਂ ਅੰਤਿਮ ਰਸਮਾਂ ਕਰਨ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਦੇ ਵੱਲੋਂ ਜਿਹੜੇ ਉਸ ਦੀ ਲਾਸ਼ ਨੂੰ ਇੰਡੀਆ ਲਿਆਉਣ ਦੇ ਲਈ ਯਤਨ ਸ਼ੁਰੂ ਕਰ ਦਿੱਤੇ ਗਏ ਨੇ। ਇਸ ਵੇਲੇ ਦੀ ਮੰਦਭਾਗੀ ਖਬਰ ਹੈ, ਅਮਰੀਕਾ ਦੇ ਵਿੱਚ ਇੱਕ ਹੋਰ ਨੌਜਵਾਨ ਦੀ ਮੌਤ ਹੋਈ ਆ, Punjabi ਨੌਜਵਾਨ ਦੀ ਮੌਤ ਹੋਈ ਆ, ਜਿਸ ਦੀ ਪਛਾਣ ਵੰਸ਼ਦੀਪ ਸਿੰਘ ਸਨ of Satnam Singh ਵਾਸੀ ਮਾਛੀਵਾੜਾ ਜੇ ਐਸ ਨਗਰ ਤੋਂ ਹੋਈ ਆ, ਜਿਸ ਦੀ ਉਮਰ ਉੱਨੀ ਸਾਲ ਹੈ, ਜੋ ਦੋ ਸਾਲ ਪਹਿਲਾਂ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਅਮਰੀਕਾ ਗਿਆ ਸੀ ਤੇ ਉੱਥੇ ਇਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਆ। ਜਦੋਂ ਮੌਤ ਦੀ ਖਬਰ ਪਿੰਡ ਪਹੁੰਚਦੀ ਆ, ਉਸ ਦੇ ਮਾਪਿਆਂ ਦੇ ਕੋਲ ਪਹੁੰਚਦੀ ਆ, ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਉਹਨਾਂ ਤੇ ਦੁੱਖਾਂ ਦਾ ਪਹਾੜ ਢਹਿ ਪੈਂਦਾ, ਕਿਉਂਕਿ ਉਹਨਾਂ ਦੇ ਇਕਲੌਤੇ ਪੁੱਤਰ ਦੀ ਮੌਤ ਹੋ ਗਈ ਹੈ। ਪੂਰੇ ਇਲਾਕੇ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਦੌੜ ਗਈ ਹੈ। ਇੱਕ ਨੌਜਵਾਨ ਜਿਹੜਾ ਸੀਗਾ ਉਹਨਾਂ ਦੇ ਵਿੱਚ ਖੇਡਦਾ ਕਰਦਾ ਇੱਥੋਂ ਗਿਆ ਸੀਗਾ ਅਮਰੀਕਾ ਆਪਣੇ ਚੰਗੇ ਭਵਿੱਖ ਦੇ ਲਈ, ਉਸ ਨੌਜਵਾਨ ਦੀ ਮੌਤ ਹੋ ਗਈ ਆ। ਸਾਰੇ ਕਹਦੇ ਕਹਿ ਦਈਏ ਕਿ ਇਲਾਕੇ ਦੇ ਨਾਲ ਉਸ ਦੀਆਂ ਕੁਝ ਯਾਦਾਂ ਹੋਣਗੀਆਂ ਤੇ ਹੁਣ ਉਹ ਯਾਦਾਂ ਰਹਿ ਜਾਣਗੀਆਂ, ਕਿਉਂਕਿ ਉਸ ਨੌਜਵਾਨ ਨੇ ਕਦੇ ਵਿਦੇਸ਼ ਗਏ ਨੇ ਵਾਪਸ ਨਹੀਂ ਆਉਣਾ, ਕਿਉਂਕਿ ਹੁਣ ਉਸ ਨੌਜਵਾਨ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵੰਸ਼ਦੀਪ ਸਿੰਘ ਇਸ ਨੌਜਵਾਨ ਦਾ ਨਾਮ ਹੈ, ਉੱਨੀ ਸਾਲ ਉਮਰ ਸੀਗੀ, ਜਿਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਆ। ਅਮਰੀਕਾ ਦੇ ਫਰਜੀਨੋ ਸ਼ਹਿਰ ਦਾ ਰਹਿਣ ਵਾਲਾ ਸੀਗਾ, ਉੱਥੇ ਇੱਕ ਸਟੋਰ ਤੇ ਕੰਮ ਕਰਦਾ ਸੀ। ਜਦੋਂ ਸਟੋਰ ਤੋਂ ਵਾਪਸੀ ਘਰ ਨੂੰ ਆ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਹੀ ਇੱਕ ਕਾਰ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਦੇ ਵਿੱਚ ਵੰਸ਼ਦੀਪ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਦੋਂ ਇਹ ਖਬਰ Punjab ਪਹੁੰਚਦੀ ਆ ਤਾਂ ਪੂਰੇ ਜਿਹੜਾ ਇਲਾਕਾ ਸੀਗਾ ਉਸ ਦਾ, ਜੀ ਐਸ ਨਗਰ ਸੀਗਾ, ਉਸ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਆ। ਲਗਾਤਾਰ ਜਿਹੜਾ ਕਹਿ ਦਈਏ ਕਿ Punjab ਦੇ ਨੌਜਵਾਨਾਂ ਦਾ ਵਿਦੇਸ਼ਾਂ ਦੇ ਵਿੱਚ ਜਿਹੜੀ ਮੌਤ ਦਾ ਸਿਲਸਿਲਾ ਉਹ ਨਹੀਂ ਰੁਕ ਰਿਹਾ। ਆਏ ਦਿਨ ਜਿਹੜੀ ਨਿੱਤ ਨਵੀਆਂ ਖਬਰਾਂ ਆਉਂਦੀਆਂ ਨੇ ਕਿ ਇਸ ਤਰ੍ਹਾਂ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। Punjab ਦੀ ਜਵਾਨੀ ਆ ਜਿਹੜੀ ਉਹ ਵਿਦੇਸ਼ਾਂ ਦੇ ਵੱਲ ਰੁੱਖ ਕੀਤਾ ਹੋਇਆ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਜ਼ਿਆਦਾਤਰ ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਇਸ ਤੇ ਦੱਸ ਦਈਏ ਕਿ ਜਿਹੜੇ ਵੰਸ਼ਦੀਪ ਦੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਵੱਲੋਂ ਹੁਣ ਅੰਤਿਮ ਰਸਮਾਂ ਕਰਨ ਦੇ ਲਈ ਤੇ ਇੱਕ ਕਹਿ ਦਈਏ ਕਿ ਜਾਂਦੀ ਵਾਰ ਦਾ ਉਸਦੇ ਮਾਪਿਆਂ ਨੂੰ ਮੂੰਹ ਦਿਖਾਉਣ ਦੇ ਲਈ ਜਿਹੜਾ ਲਾਸ਼ ਨੂੰ ਇੰਡੀਆ ਲਿਆਉਣ ਦੇ ਲਈ ਯਤਨ ਸ਼ੁਰੂ ਕਰ ਦਿੱਤੇ ਗਏ ਨੇ। ਕੁਝ ਦਿਨਾਂ ਬਾਅਦ ਜਿਹੜੀ ਪੂਰੀ ਪ੍ਰੋਸੈਸਿੰਗ ਦੇ ਦੌਰਾਨ ਜਿਹੜੀ ਵੰਸ਼ਦੀਪ ਦੀ ਲਾਸ਼ ਆ ਉਹ Punjab ਆ ਜਾਵੇਗੀ। ਜੇ ਕਹਿ ਦਈਏ ਕਿ ਉਸਦੇ ਮਾਪਿਆਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਕਲੌਤੇ ਪੁੱਤਰ ਦੀ ਮੌਤ ਹੋ ਗਈ ਹੈ।
ਮੇਰਾ ਨਾਮ ਚੇਤ ਸਿੰਘ ਆ ਜੀ, ਚੱਕਲੋਟ ਪਿੰਡ ਆ ਮੇਰਾ। ਮੇਰੇ ਮੇਰਾ ਇਸ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਅੱਜ ਤੋਂ ਨਹੀਂ, ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਮੇਂ ਤੋਂ। ਇਹ ਵੰਸ਼ਦੀਪ ਸੀਗਾ ਜਿਹਦਾ ਨਾਮ ਵੰਸ਼ਦੀਪ, ਉੱਨੀ ਸਾਲ ਇਹਦੀ ਏਜ ਸੀਗੀ ਅਤੇ ਹੁਣ ਦੋ ਸਾਲ ਪਹਿਲਾਂ ਇਹਨੂੰ ਭੇਜਿਆ ਸੀ ਬਾਹਰ। ਅਤੇ ਦੇਖੋ, ਬੜਾ ਔਖਾ ਲੱਗਦਾ ਸੀ ਵੀਜ਼ਾ ਪਹਿਲਾਂ ਤਾਂ ਯੂ ਐਸ ਏ ਦਾ, ਪਰ ਇਹਦਾ ਵੀਜ਼ਾ ਟੂਰਿਸਟ ਵੀਜ਼ਾ ਦਾ ਬੜੀ ਛੇਤੀ ਲੱਗ ਗਿਆ ਸੀ। ਪਰ ਜਿਵੇਂ ਕਹਿ ਲਓ ਵੀ ਹੋਣੀ ਨੇ ਲੈ ਕੇ ਜਾਣਾ ਸੀ ਅਤੇ ਉੱਥੇ ਜਾ ਕੇ ਬਹੁਤ ਮਿਹਨਤੀ, ਬਹੁਤ ਸੂਝਵਾਨ ਬੱਚਾ ਸੀ ਅਤੇ ਉੱਥੇ ਜਾ ਕੇ ਜੀ ਬਸ ਇਹੀ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ।
ਆਖਰੀ ਵਾਰੀ ਗੱਲ ਹੋਈ ਹੋਣੀ ਹੈ, ਕੀ ਸ਼ਬਦ ਸੀਗੇ ਉਹ ਜਿਹੜੇ ਗੱਲ ਹੋਈ ਆ?
ਇਹਦਾ ਡੈਡੀ ਸਤਨਾਮ ਸਿੰਘ, ਇਹ ਤਾਂ ਗੱਲ ਮਤਲਬ ਮੈਨੂੰ ਲੱਗਦਾ ਵੀ ਡੇਲੀ ਸੱਤ ਅੱਠ ਵਾਰ ਗੱਲ ਕਰਦਾ ਸੀ ਹਮੇਸ਼ਾ। ਜਿਵੇਂ ਇਹ ਕਹਿ ਲਓ ਵੀ ਆਪਣੇ ਬੱਚੇ ਦੇ ਨਾਲ ਹੀ ਰਹਿੰਦਾ ਸੀ। ਜੋ ਵੀ ਇਹਨਾਂ ਨੇ ਗੱਲ ਕਰਨੀ, ਇਹਨਾਂ ਦਾ ਕੋਈ ਜਿਵੇਂ ਇੱਕ ਬਾਪ ਬੇਟੇ ਦੀ ਗੱਲ ਹੁੰਦੀ ਉਹ ਨਹੀਂ ਸੀ, ਇਹਨਾਂ ਦੀ ਇੱਕ ਜਿਵੇਂ ਦੋਸਤਾਂ ਵਾਲੀ ਗੱਲ ਸੀ। ਮੈਂ ਤਾਂ ਇਹ ਚੀਜ਼ ਦੇਖਦਾ ਰਿਹਾ। ਬਾਕੀ ਬਹੁਤ ਲੋੜਾ ਹੋਇਆ ਜੀ ਪਰਿਵਾਰ ਨਾਲ ਬਹੁਤ।
ਕਿੰਨੇ ਭੈਣ ਭਾਈ ਸੀ ਇਹ?
ਇੱਕ ਸਿਸਟਰ ਆ ਜੀ ਉਹਦੀ, ਦੋ ਹੀ ਸੀਗੇ। ਕੁੜੀ ਜਿਹੜੀ ਸਿਸਟਰ ਆ ਉਹ ਕੈਨੇਡਾ, ਉਹ ਵੀ ਆ ਰਹੀ ਆ ਅੱਜ, ਉਹ ਉੱਥੋਂ ਸਾਢੇ ਤਿੰਨ ਵਜੇ ਤੋਂ।
ਉਹ ਵੱਡੇ ਸੀ, ਇਹ ਛੋਟਾ ਹੈ।
ਉਹ ਵੱਡਾ।
ਜੇ ਮ੍ਰਿਤਕ ਦੇਹ ਦੀ ਗੱਲ ਕਰੀਏ, ਕਦੋਂ ਤੱਕ ਪਹੁੰਚ ਜੂਗੀ ਇੱਥੇ ਜਿਹੜੀ ਹੈਗੀ?
ਦੇਖੋ ਜੀ, ਉੱਧਰ ਚੱਲ ਰਿਹਾ, ਉੱਧਰ ਜੋ ਵੀ ਪ੍ਰੋਸੈਸ ਹੈਗਾ, ਇੱਧਰੋਂ ਪ੍ਰੋਸੀਡ ਹੋ ਗਿਆ ਇੱਧਰ ਆਪਣੇ ਵੱਲੋਂ, ਉੱਧਰ ਉਹ ਕਰ ਰਹੇ ਨੇ ਸਾਰੇ ਜੋ ਵੀ ਰਿਸ਼ਤੇਦਾਰ ਵਿੱਚ ਹੈਗੇ ਨੇ ਇਹਨਾਂ ਦੇ।